ਤੇ ਉਰੀਆ ਹਿੱਤੀ ਦੀ ਕਹਾਣੀ ਆ, ਹੈਂ। ਤੇ ਯਹੂਦਾ ਤੇ ਤਮਾਰ ਦੀ ਜਿਹੜੀ ਕਹਾਣੀ ਐ ਨੂੰਹ ਸਹੁਰੇ ਦੀ, ਉਹ ਹੈਗੀ ਆ ਉਤਪਤ 38 ਦੇ ਵਿੱਚ, 49 ਤੇ 50 ਪੇਜ ਦੇ ਉੱਪਰ। ਫਿਰ ਸੈਮੂਅਲ ਦੂਜਾ 13 ਚੈਪਟਰ ਦੇ 13 ਆਇਤ ਦੇ ਵਿੱਚ 401 ਤੇ 2 ਨੰਬਰ ਪੇਜ ਤੇ ਕਹਾਣੀ ਐ ਅਬਸ਼ਾਲੋਮ ਤੇ ਤਮਾਰ ਦੀ, ਦਾਊਦ ਦਾ ਜਿਹੜਾ ਮੁੰਡਾ ਕੁੜੀ ਸੀ, ਜਿਨ੍ਹਾਂ ਨੇ ਭੈਣ ਭਰਾ ਨੇ ਆਪਸ 'ਚ ਕੀਤਾ ਸੀ। ਫਿਰ ਯਿਸੂ ਮਸੀਹ ਦੇ ਸ਼ਰਾਬ ਪੀਣ ਬਾਰੇ ਵਰਣਨ ਵੀ ਜਿਹੜਾ ਤਿੰਨ ਚਾਰ ਜਗ੍ਹਾ ਵਾ। ਮੱਤੀ ਦੀ ਅੰਜੀਲ 26 ਤੋਂ 29 ਤੱਕ, 26 ਦੀ 29, ਲੂਕਾ ਦੀ ਅੰਜੀਲ ਜਿਹੜੀ ਹੈ 22 ਦੀ 18 ਦੇ ਵਿੱਚ, ਯੂਹੰਨਾ ਦੀ ਅੰਜੀਲ ਜਿਹੜੀ ਹੈ ਉਹ 13 ਦੀ 16 ਆਇਤ ਦੇ ਵਿੱਚ ਹੈ। ਤੇ ਫਿਰ ਯੂਹੰਨਾ ਦੀ ਅੰਜੀਲ ਜਿਹੜੀ 13 ਤੋਂ 21, ਫਿਰ ਜਿਹੜੀ ਆ ਮਰਕੁਸ ਦੀ ਅੰਜੀਲ ਜਿਹੜੀ ਆ 14 ਦੀ 17 ਤੋਂ ਲੈ ਕੇ 25 ਤੱਕ। "I will not no more of the fruit of the vine until day that I drink it new in the kingdom of God." ਹੈਂ, ਵੀ ਮੈਂ ਓਨਾ ਚਿਰ ਇਹ ਦਾਖ ਰਸ ਨਹੀਂ ਪੀਆਂਗਾ ਜਿੰਨਾ ਚਿਰ ਮੈਂ ਆਪਣੇ ਪਿਓ ਦੇ ਪ੍ਰਭੂ ਦੇ ਘਰ ਨਹੀਂ ਪਹੁੰਚ ਜਾਂਦਾ। ਤੇ ਨਾਲੇ ਸ਼ਰਾਬ ਤੇ ਇਹਨਾਂ ਦੇ ਵਿੱਚ ਉਦਾਂ ਵੀ ਗਲਤ ਹੈ ਨਹੀਂ। ਯਿਸੂ ਮਸੀਹ ਨੇ ਪਹਿਲਾ ਚਮਤਕਾਰ ਹੀ ਇਹ ਕੀਤਾ ਸੀ। ਕਹਿੰਦੇ ਜੀ ਉਹ ਵਿਆਹ ਦੇ ਵਿੱਚ ਗਿਆ ਸੀ ਗਲੀਲ ਦੇ ਕਾਨਾ ਦੇ ਵਿੱਚ, ਉੱਥੇ ਉਹਦੀ ਮਾਂ ਵੀ ਹੈਗੀ ਸੀ। ਉਹਨੇ ਆ ਕੇ ਮਾਂ ਨੇ ਕਿਹਾ ਵੀ ਸਾਡੀ ਸ਼ਰਾਬ ਖਤਮ ਹੋ ਗਈ ਆ, ਹੈਂ। ਤੇ ਉਹ ਕਹਿੰਦਾ ਵੀ ਸਾਨੂੰ ਤੈਨੂੰ ਕੀ? ਕਹਿੰਦੇ ਵੀ ਨਹੀਂ, ਲੋਕੀ ਨਾਰਾਜ਼ ਹੋ ਰਹੇ ਨੇ। ਫਿਰ ਉਹ ਕਹਿੰਦਾ ਜੀ ਉੱਥੇ ਨਾ ਛੇ ਮੱਟ ਪਏ ਸੀ ਪਾਣੀ ਦੇ, ਜਿਹੜੇ ਇਹਨਾਂ ਦੇ ਯਹੂਦੀਆਂ ਦੀ ਰੀਤੀ ਦੇ ਅਨੁਸਾਰ ਉਹ ਸ਼ੁੱਧ ਕਰਨ ਲਈ ਨਾ ਇਹਨਾਂ ਨੇ ਪਾਣੀ ਦੇ ਮੱਟ ਰੱਖੇ ਹੁੰਦੇ ਸੀ। ਕਹਿੰਦਾ ਸਾਰੇ ਨੱਕੋ ਨੱਕ ਪਾਣੀ ਦੇ ਭਰ ਦਿਓ। ਇੱਕ ਮੱਟ ਦੇ ਵਿੱਚ 3 ਮਣ ਪਾਣੀ ਪੈਂਦਾ ਸੀ, ਯਾਨੀ ਕਿ 120 ਕਿਲੋ। ਫਿਰ ਇਹਨਾਂ ਨੇ ਸਾਰੇ ਮੱਟ ਕਹਿੰਦੇ ਜੀ ਪਾਣੀ ਦੇ ਭਰ ਕੇ ਤੇ ਯਿਸੂ ਮਸੀਹ ਨੇ ਉਹਨੂੰ ਦਾਖ ਰਸ 'ਚ, ਸ਼ਰਾਬ 'ਚ ਬਦਲ ਦਿੱਤਾ। ਤੇ ਫਿਰ ਪ੍ਰਧਾਨ ਕਹਿੰਦਾ ਵੀ ਤੁਸੀਂ ਜਿਹੜੀ ਵਧੀਆ ਸ਼ਰਾਬ ਸੀ ਹੁਣ ਤੱਕ ਲੁਕੋ ਕੇ ਕਾਹਤੋਂ ਰੱਖੀ ਸੀ? ਲੋਕੀ ਤੇ ਵਧੀਆ ਸ਼ਰਾਬ ਪਹਿਲਾਂ ਪਿਆਉਂਦੇ ਆ ਤੇ ਤੁਸੀਂ ਵਧੀਆ ਸ਼ਰਾਬ ਜਿਹੜੀ ਹੈ ਉਹ ਬਾਅਦ 'ਚ ਕਿਉਂ ਪਿਆਈ ਆ? ਸਾਰੇ ਤੇ ਇਹਨਾਂ ਦੇ ਵਿੱਚ ਸ਼ਰਾਬੀ ਕਬਾਬੀ ਇਕੱਠੇ ਹੋਏ ਸੀ, ਹੈਂ। ਤੇ ਇਹ ਜਿਹੜੇ ਆ ਨਾ, ਮੈਂ ਬਕਾਇਦਾ ਇੰਗਲਿਸ਼ ਦੀ ਬਾਈਬਲ ਦੇ ਵਿੱਚੋਂ ਵੀ ਸਾਰਾ ਜਿਹੜਾ ਸੀ ਇਹ ਨੋਟ ਕੀਤਾ। ਤੇ